ਐਮਪੀ ਕੰਗਨਾ ਰਣੌਤ ਦੇ ਵੱਲੋਂ ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਅੱਤਵਾਦੀ ਦੱਸਿਆ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਮਾਹੌਲ ਭਖਦਾ ਗਿਆ। ਸਿੱਖ ਜਥੇਬੰਦੀਆਂ ਦੇ ਵੱਲੋਂ ਜਾਂ ਸਿੱਖਾਂ ਆਗੂਆਂ ਦੇ ਵੱਲੋਂ ਕਹਿ ਸਕਦੇ ਹਾਂ ਕਿ ਲਗਾਤਾਰ ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਹੈ। ਉੱਥੇ ਹੀ ਇੱਕ ਹੋਰ ਇਸ ਦੇ ਵਿਚਾਲੇ ਬਿਆਨ ਸਾਹਮਣੇ ਆਇਆ। ਗਿਆਨੀ ਬੂਟਾ ਸਿੰਘ ਦੇ ਵੱਲੋਂ ਸਿੱਧਾ ਸਿੱਧਾ ਕੰਗਣਾ ਦਾ ਸਮਰਥਨ ਕੀਤਾ ਗਿਆ। ਉਸ ਦੇ ਕੰਗਣਾ ਦੇ ਬਿਆਨ ਦੇ ਉੱਤੇ ਉਹਨਾਂ ਨੇ ਆਪਣਾ ਪ੍ਰਤੀਕਰਮ ਦਿੱਤਾ, ਸਿੱਧਾ ਸਿੱਧਾ ਉਸ ਦੀ ਹਮਾਇਤ ਕਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਜਿਹੜੇ ਬੰਦੇ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਹਿੰਦੇ ਨੇ ਜਾਂ ਫਿਰ ਮੈਂ ਕਹਾਂ ਉਹ ਅੱਤਵਾਦੀ ਹੈ, ਤੁਸੀਂ ਕੀ ਮੇਰਾ ਮੂੰਹ ਬੰਦ ਕਰਵਾ ਦੋਗੇ? ਉਹਨਾਂ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਅੱਤਵਾਦੀ ਕਹਿੰਦੇ ਨੇ, ਕੰਗਣਾ ਨੂੰ ਤਾਂ ਪਾਸੇ ਕਰ ਦਿਓ। ਉਹਨਾਂ ਨੇ ਕਿਹਾ ਕਿ ਕੌਮ ਨੂੰ ਮਰਵਾਉਣ ਵਾਲਾ ਵੀ ਭਿੰਡਰਾਂਵਾਲਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੱਸਣ ਕਿ ਉਸ ਨੂੰ ਸ਼ਹੀਦ ਮੰਨਦੀਆਂ ਨੇ। ਉੱਥੇ ਹੀ ਖਾਲਿਸਤਾਨੀਆਂ ਤੇ ਵੀ ਬੂਟਾ ਸਿੰਘ ਵਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਖਾਲਿਸਤਾਨੀਆਂ ਨੇ ਗੰਦ ਪਾਇਆ ਹੋਇਆ ਹੈ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਜਦੋਂ ਕੰਗਣਾ ਰਣੌਤ ਦੇ ਵੱਲੋਂ ਇੱਕ ਬਿਆਨ ਸਾਂਝਾ ਕੀਤਾ ਗਿਆ, ਉਹਨਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਅੱਤਵਾਦੀ ਦੱਸਿਆ। ਹਾਲਾਂਕਿ ਇਹ ਬਿਆਨ ਉਸਦਾ ਪਹਿਲਾ ਨਹੀਂ ਸੀ, ਇਸ ਤੋਂ ਪਹਿਲਾਂ ਵੀ ਲਗਾਤਾਰ ਅਜਿਹੀਆਂ ਗਲਤ ਬਿਆਨਬਾਜ਼ੀਆਂ ਕੰਗਨਾ ਰਣੌਤ ਕਰਦੀ ਨਜ਼ਰ ਆਈ, ਪਰ ਉੱਥੇ ਹੀ ਸਿੱਖ ਆਗੂਆਂ ਦੇ ਵੱਲੋਂ ਲਗਾਤਾਰ ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਸੀ। ਕੰਗਣਾ ਰਣੌਤ ਨੂੰ ਨਸੀਹਤਾਂ ਦਿੱਤੀਆਂ ਜਾ ਰਹੀਆਂ ਸੀ ਤਾਂ ਬੀਜੇਪੀ ਨੂੰ ਤਾੜਨਾ ਕੀਤੀ ਜਾ ਰਹੀ ਸੀ, ਪਰ ਇਸ ਦੇ ਵਿਚਾਲੇ ਬੂਟਾ ਸਿੰਘ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਗਿਆ ਜਿਸ ਤੋਂ ਬਾਅਦ ਲਗਾਤਾਰ ਮਾਹੌਲ ਹੋਰ ਭਖ ਗਿਆ। ਬੂਟਾ ਸਿੰਘ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਸਾਡੀ ਕੌਮ ਦੇ ਬਹੁਤ ਵੱਡੇ ਘੜੰਮ ਚੌਧਰੀ ਕੰਗਨਾ ਰਣੌਤ ਦਾ ਵਿਰੋਧ ਕਰੀ ਜਾਂਦੇ ਆ। ਕਹਿੰਦੇ ਉਹਨੇ Bhindranwale ਸੰਤਾਂ ਵਾਸਤੇ ਇੱਕ ਬਿਆਨ ਦੇਤਾ ਕਿ ਉਹ ਖਾਲਿਸਤਾਨੀ ਨੇ ਜਾਂ ਅੱਤਵਾਦੀ ਨੇ, ਜਾਂ ਉਹਨੇ ਰਾਹੁਲ ਗਾਂਧੀ ਦੇ ਬਿਆਨ ਦਾ ਜਵਾਬ ਦੇ ਦਿੱਤਾ ਕਿ ਉਹ ਖਾਲਿਸਤਾਨੀ ਕਵੇ। ਇਹ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਨੇ, ਉੱਦਾਂ ਇੱਕ ਹਿੰਦੂ ਹੈ ਤੇ ਜਾਂ ਇੱਕ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੀ ਕੰਗਨਾ ਰਣੌਤ ਇੱਕ ਫਿਲਮੀ ਐਕਟਰ ਹੈ। ਉਹਨਾਂ ਨੇ ਜੋ ਕਹਿ ਦਿੱਤਾ, ਉਹਨਾਂ ਦਾ ਆਪਣਾ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ। ਹੁਣ ਸਰਕਾਰ ਜਿਹੜੀ ਹੈ ਕੀ ਭਿੰਡਰਾਂ ਵਾਲਿਆਂ ਨੂੰ ਉਹ ਸ਼ਹੀਦ ਮੰਨਦੀ ਹੈ ਜਾਂ ਅੱਤਵਾਦੀ ਮੰਨਦੀ ਹੈ, ਜਾਂ ਖਾਲਿਸਤਾਨੀਆਂ ਨੂੰ ਕੋਈ ਇੱਥੇ ਇਜਾਜ਼ਤ ਹੈਗੀ ਹੈ ਕਿ ਤੁਸੀਂ ਗੁੰਡਾਗਰਦੀ ਕਰੋ? ਇਹ ਸਾਰੀਆਂ ਗੱਲਾਂ ਪਾਛੇ ਕਰੋ, ਕੋਈ ਗੱਲ ਨਹੀਂ ਆਪਾਂ ਕਰਦੇ। ਹੁਣ ਜਿਹੜੇ ਬੰਦੇ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਹਿੰਦੇ ਆ ਜਾਂ ਖਾਲਿਸਤਾਨੀ ਕਹਿੰਦੇ ਆ, ਕਿ ਮੈਂ ਜੇ ਸਟੇਟਮੈਂਟ ਦੇਵਾਂ, ਮੈਂ ਕਹਾਂ ਕਿ ਉਹ ਅੱਤਵਾਦੀ ਸੀ ਜਾਂ ਉਹ ਖਾਲਿਸਤਾਨੀ ਹੈ, ਕੀ ਤੁਸੀਂ ਮੇਰਾ ਮੂੰਹ ਬੰਦ ਕਰਾ ਦਿਓਗੇ?
ਇਹ ਤਾਂ ਸ਼ਰੇਆਮ ਲੋਕਾਂ ਨੂੰ ਪਤਾ ਹੈ, ਪੰਜਾਬ ਦੇ 90% ਲੋਕ ਇਹ ਕਹਿੰਦੇ ਨੇ ਕਿ Bhindranwale ਅੱਤਵਾਦੀ ਸੀ, Bhindranwale ਨੇ ਕੌਮ ਮਰਵਾਈ ਹੈ, ਅੱਤਵਾਦ ਦਾ ਦੌਰ Bhindranwale ਨੇ ਸ਼ੁਰੂ ਕੀਤਾ। ਇਹ ਤਾਂ 90% ਲੋਕ ਕਹਿੰਦੇ ਆ। ਕੰਗਨਾ ਰਣੌਤ ਦੀ ਤੁਸੀਂ ਗੱਲ ਹੀ ਪਾਸੇ ਕਰ ਦਿਓ, ਔਰ ਰਾਹੁਲ ਗਾਂਧੀ ਨੂੰ ਪਾਸੇ ਕਰੋ। ਪੰਜਾਬ ਦੇ 90% ਲੋਕ ਇਹ ਕਹਿੰਦੇ ਨੇ ਕਿ Bhindranwale ਅੱਤਵਾਦੀ ਸੀ ਤੇ ਉਹਨੇ ਅੱਤਵਾਦ ਦੀ ਸ਼ੁਰੂਆਤ ਕੀਤੀ ਹੈ। ਜਿਹੜੀ ਗੁੰਡਾਗਰਦੀ ਅੱਤਵਾਦ ਵੇਲੇ ਹੋਈ ਹੈ ਜਾਂ ਬਲੂ ਸਟਾਰ ਵੇਲੇ ਹੋਈ ਹੈ, ਉਹ ਸ਼ਰੇਆਮ ਲੋਕਾਂ ਨੂੰ ਪਤਾ ਹੈ। ਇੱਥੇ ਕਿਸੇ ਦੇ ਕੋਲੋਂ ਸਰਟੀਫਿਕੇਟ ਲੈਣ ਦੀ ਕੀ ਲੋੜ ਪਈ ਹੈ? ਹੁਣ ਜਿਹੜੇ ਬੰਦੇ ਕਹਿੰਦੇ ਨੇ ਕਿ ਤੁਸੀਂ ਅੱਤਵਾਦੀ ਨਾ ਕਹੋ, ਕਿ ਸਰਕਾਰ ਨੇ Bhindranwale ਨੂੰ ਸ਼ਹੀਦ ਮੰਨਿਆ ਹੋਇਆ ਜਾਂ ਪੰਜਾਬ ਦੇ 90% ਲੋਕ Bhindranwale ਨੂੰ ਸ਼ਹੀਦ ਮੰਨਦੇ ਆ? ਉਹ ਕਹਿੰਦੇ ਅੱਤਵਾਦੀ ਸੀ, ਤੇ ਅੱਜ ਵੀ ਕਿਹਾ ਜਾਂਦਾ, ਮੈਂ ਵੀ ਕਹਿ ਰਿਹਾ ਕਿ ਅੱਤਵਾਦੀ ਸੀ। ਉਹਨੇ ਜਿੰਨੀ ਗੁੰਡਾਗਰਦੀ ਕੀਤੀ ਹੈ, ਇਹ ਸਭ ਨੂੰ ਪਤਾ ਹੈ, ਕਿਤੋਂ ਲੁਕਿਆ ਕੁਝ। ਇੱਕ ਇੱਥੇ ਮੈਂ ਬੇਨਤੀ ਕਰਨੀ ਹੈ, ਜਿਹੜੀਆਂ ਕਤੀੜਾਂ ਕੁਝ ਅਮਰੀਕਾ ਬੈਠੀਆਂ ਨੇ, ਇੰਗਲੈਂਡ ਬੈਠੀਆਂ ਨੇ ਜਾਂ ਕੈਨੇਡਾ ਬੈਠੀਆਂ ਨੇ, ਜਿੰਨੇ ਵੀ ਭਾਵੇਂ ਜਰਮਨ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ, ਇਹ ਸਾਰੇ ਖਾਲਿਸਤਾਨ ਦੇ ਨਾਂ ਤੇ ਗੰਦ ਪਾ ਰਹੇ ਨੇ। Bhindranwale ਦੀ ਫੋਟੋ ਲਾ ਦਿੰਦੇ ਮੂਹਰੇ, Bhindranwala ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ, ਇਹੀ ਕਹਿੰਦੇ ਆ। ਤੇ ਇਹ ਜਿਹੜੇ Bhindranwale ਦੇ ਨਾਂ ਤੇ ਨਾਅਰੇ ਲਾਉਣ ਵਾਲੇ ਨੇ, ਖਾਲਿਸਤਾਨ ਜਿੰਦਾਬਾਦ ਕਹਿਣ ਵਾਲੇ ਨੇ, ਇਹਨਾਂ ਨੇ ਅੱਜ ਤੱਕ ਕਿਤੇ ਕੁੱਤੇ ਦੀ ਸੋਟੀ ਮਾਰੀ ਹੈ ਤੇ ਨਾ ਹੀ ਵੱਜਣੀ ਹੈ, ਕਿਉਂਕਿ ਪਤਾ ਹੈ ਵੀ ਉਦੋਂ ਗੱਲਬਾਤ ਕੁਛ ਹੋਰ ਸੀ, ਜੇ ਅੱਜ ਕੁਝ ਕਵਾਂਗੇ ਪੁਲਿਸ ਨੇ ਚੱਕਣਾ, ਪਹਿਲਾਂ ਚੰਗੀ ਤਰ੍ਹਾਂ ਪਟਾ ਫੇਰੂ, ਫਿਰ NSA ਲਾਊ, ਫਿਰ ਯੂਆਪਾ ਲਾਊ, ਮੁੜ ਕੇ ਜ਼ਮਾਨਤ ਹੋਣੀ ਨਹੀਂ। ਪਤਾ ਇਹਨਾਂ ਖੋਤਿਆਂ ਨੂੰ ਵੀ ਹੈਗਾ ਵੀ ਅਸੀਂ ਹੁਣ ਇੱਦਾਂ ਪੁਲਿਸ ਦੇ ਨਾਲ ਪੰਗਾ ਨਹੀਂ ਲੈ ਸਕਦੇ, ਅਸੀਂ ਸੈਂਟਰ ਨਾਲ ਇੱਦਾਂ ਮੱਥਾ ਨਹੀਂ ਲਾ ਸਕਦੇ। ਪਤਾ ਇਹਨਾਂ ਨੂੰ ਵੀ ਹੈਗਾ ਵੀ ਇਹਦਾ ਰਿਜ਼ਲਟ ਕੀ ਆਉਂਦਾ ਬਾਅਦ ਵਿੱਚ। ਮੈਂ ਜਿਹੜੀ ਗੱਲ ਕੀਤੀ ਆ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਆ ਕਰੋ, ਸਮਝਿਆ ਕਰੋ ਵੀ ਜੇ ਕੰਗਨਾ ਰਣੌਤ ਕਹਿੰਦੀ ਹੈ Bhindranwala ਅੱਤਵਾਦੀ ਸੀ, ਖਾਲਿਸਤਾਨੀ ਸੀ, ਉਹ ਤਾਂ ਤੁਹਾਡੇ ਸੱਪ ਲੜਦਾ। ਸਾਡੇ ਸੰਤਾਂ ਨੂੰ ਇੰਨਾ ਕਿਉਂ ਕਹਿ ਦਿੱਤਾ? ਕੰਗਨਾ ਰਣੌਤ ਆਪਣੇ ਮਸ਼ਹੂਰੀ ਵਾਸਤੇ ਕਰਦੀ ਹੈ, ਉਹਨੂੰ ਮਸ਼ਹੂਰੀਆਂ ਦੀ ਕੀ ਲੋੜ ਹੈ? ਜਿਹੜੇ ਨੀਲੀਆਂ ਪੱਗਾਂ ਵਾਲੇ ਨਿਹੰਗ ਲਾਣਾ ਹੋ ਗਿਆ ਜਾਂ ਟਕਸਾਲੀ ਹੋ ਗਏ ਜਾਂ ਖਾਲਿਸਤਾਨੀ ਹੋ ਗਏ, ਇਹਨਾਂ ਨੂੰ ਕੌਣ ਜਾਣਦਾ? ਇਹ ਤਾਂ ਗਾਲੀ ਗਲੋਚ ਕਰਕੇ, ਧਮਕੀਆਂ ਦੇ ਕੇ, ਫਿਰੌਤੀਆਂ ਮੰਗ ਕੇ ਆਪਣਾ ਨਾਂ ਚਮਕਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਜਿਵੇਂ ਠਾਕਰ ਗੱਪੀ ਪਟਿਆਲਾ ਵਾਲਾ ਕਹਿੰਦਾ ਸੀ ਨਾ, ਕਹਿੰਦਾ ਅਕਾਲ ਤਖਤ ਸਾਹਿਬ ਤੇ ਹਮਲਾ Bhindranwale ਨੇ ਗੁਰੂ ਗੋਬਿੰਦ ਸਿੰਘ ਨਾਲ ਰਾਇ ਕਰਕੇ ਕੀਤਾ।
ਕਹਿੰਦਾ ਗੁਰੂ ਕਲਗੀਧਰ ਪਾਤਸ਼ਾਹ ਨੇ ਸੁਪਨੇ ਵਿੱਚ ਆ ਕੇ Bhindranwale ਨੂੰ ਕਿਹਾ ਸੀ ਕਿ ਜੇ ਅਕਾਲ ਤਖਤ ਤੇ ਹਮਲਾ ਹੋ ਗਿਆ ਨਾ ਤਾਂ ਟਕਸਾਲ ਦੀ ਮਸ਼ਹੂਰੀ ਹੋ ਜਾਊ, ਟਕਸਾਲ ਦੀ ਚੜ੍ਹਦੀ ਕਲਾ ਹੋ ਜਾਊ। ਇਹ ਗੱਪ ਤਾਂ ਤੁਸੀਂ ਆਪ ਮਾਰੇ ਹੋਏ ਆ। ਉਹ ਪਟਿਆਲੇ ਵਾਲੇ ਗੱਪੀ ਨੂੰ ਤੁਸੀਂ ਕੱਢ ਕੇ ਦੇਖ ਲਓ, ਸਰਚ ਕਰਕੇ ਦੇਖ ਲਓ YouTube ਤੇ। ਤੇ ਜੇ ਇਹ ਗੱਪਾਂ ਮਾਰੀਆਂ ਨੇ ਤੁਸੀਂ, ਤੁਹਾਨੂੰ ਅਕਲ ਨਹੀਂ ਆਈ, ਤਾਂ ਫਿਰ ਤਾਂ ਅੱਤਵਾਦੀ ਕਿਹਾ ਜਾਊਗਾ। ਹੁਣ ਅੱਤਵਾਦੀ ਹੁੰਦੇ ਕੌਣ ਨੇ? ਜਿਹੜਾ ਕੋਈ ਕਿਸੇ ਦਾ ਸ਼ਰੇਆਮ ਕਤਲ ਕਰੇ, ਗੋਲੀਆਂ ਮਾਰ ਕੇ ਕਿਸੇ ਬੰਦੇ ਨੂੰ ਕਿਰਪਾਨਾਂ ਨਾਲ ਵੱਢ ਦੇਵੇ, ਕਿਸੇ ਨੂੰ ਅੱਗ ਲਾ ਕੇ ਸਾੜ ਦੇਵੇ, ਜਿਹੜਾ ਕਹੇ ਮੈਂ 5000 ਹਿੰਦੂ ਵੱਢੂੰਗਾ, ਉਹ ਕੀ ਹੁੰਦਾ? ਉਹ ਸੰਤ ਹੁੰਦਾ, ਉਹ ਅੱਤਵਾਦੀ ਹੁੰਦਾ। ਤੇ ਇਹ ਕਰਤੂਤਾਂ ਦੇਖ ਕੇ ਅਗਲੇ ਨੇ ਅੱਤਵਾਦੀ ਕਹਿ ਤਾ ਸਾਨੂੰ। ਅਸੀਂ ਗੁੱਸਾ ਕਿਉਂ ਕਰਦੇ ਹਾਂ? ਕੱਲੀ ਕੰਗਣਾ ਦੀ ਗੱਲ ਨਾ ਕਰੋ। ਇੱਥੇ ਪੰਜਾਬ ਦੇ ਵਿੱਚ 90% ਲੋਕ ਨੇ ਜਿਹੜੇ ਕਹਿੰਦੇ Bhindranwala ਅੱਤਵਾਦੀ ਹੈ, ਇਹ ਸਾਨੂੰ ਮੰਨਣਾ ਪੈਣਾ। ਤੇ ਉਹੀ ਗੁੰਡਾਗਰਦੀ ਜਿਹੜੀ Bhindranwale ਵੇਲੇ ਹੋਈ ਆ, ਅੱਜ ਹੋ ਰਹੀ ਹੈ ਗੁੰਡਾਗਰਦੀ। ਆੜੀਆਂ ਲੀਲੀਆਂ ਪੱਗਾਂ ਵਾਲੇ ਫਿਰਦੇ ਨਾ ਟਕਸਾਲੀ ਚੋਲਿਆਂ ਵਾਲੇ, ਇਹ ਸਾਡੇ ਬਾਬੇ ਅੱਜ ਉਹੀ ਗੁੰਡਾਗਰਦੀ ਕਰ ਰਹੇ ਨੇ। ਉਹ ਵੀ ਅੱਤਵਾਦੀ ਸੀ, ਇਹ ਵੀ ਅੱਤਵਾਦੀ ਨੇ ਜਿਹੜੇ ਇਹ ਗੁੰਡਾਗਰਦੀ ਕਰ ਰਹੇ ਨੇ। ਇਹ ਖੁੱਲ੍ਹਾ ਚੈਲੰਜ ਹੈ। ਤੁਸੀਂ ਕੰਗਣਾ ਦੀ ਗੱਲ ਛੱਡੋ, ਮੈਂ ਕਹਿੰਦਾ ਅੱਤਵਾਦੀ ਸੀ, ਕਰੋ ਕੀ ਕਰਨਾ ਤੁਸੀਂ? ਜਦੋਂ 90% ਲੋਕ ਕਹਿੰਦੇ ਨੇ ਕਿ Bhindranwale ਨੇ ਕੌਮ ਮਰਵਾਈ ਹੈ, ਦਰਬਾਰ ਸਾਹਿਬ ਦੇ ਵਿੱਚ ਲੁਕ ਕੇ ਬੈਠਾ ਸੀ, ਇਹ ਗੱਲਾਂ ਆਮ ਲੋਕ ਕਹਿੰਦੇ ਆ। ਅਸੀਂ ਮੂਰਖ ਭੇਡਾਂ ਦੀ ਤਰ੍ਹਾਂ ਪਿੱਛੇ ਲੱਗੇ ਹੋਏ ਹਾਂ, ਅਸੀਂ ਮੰਨਣਾ ਥੋੜ੍ਹੀ ਹੈ। ਬੜਾ ਕੌੜਾ ਸੱਚ ਹੈ ਇਹ।